ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਂਦੇ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ?
ਹਾਂ, ਵਧੀਆ ਵੀਰੇ।
ਬਾਈ, ਨਾਮ ਤੇ ਐਡਰੈਸ ਬੋਲੋ।
ਨਾਮ ਕਰਮਜੀਤ ਸਿੰਘ ਵੀਰੇ, ਪਿੰਡ ਰਾਊਕੇ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਬਾਈ?
ਨੇੜੇ ਬੀੜ ਰਾਊਕੇ ਤੇ ਜਵਾਹਰ ਸਿੰਘ ਵਾਲਾ ਵੀਰੇ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਆਪਣਾ 77176 01164।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਵੀਰੇ, ਆਪਣੇ ਘਰ ਦੀ ਵੈੜ?
ਹਾਂ, ਘਰ ਦੀ ਹੈ ਵੀਰੇ।
ਕਿਹੜਾ ਸੂਆ ਸੂੰਦੀ?
ਦੂਜੇ ਸੂਏ ਹੈ ਵੀਰੇ।
ਦੂਜੇ ਸੂਏ। ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਵੀਰੇ ਹਫਤਾ ਰਹਿੰਦਾ ਇਹਦਾ।
ਹਫਤੇ ਦੀ ਕੱਚੀ ਹੈ। ਕਿੰਨਾ ਦੁੱਧ ਚੋਇਆ ਬਾਈ ਇਹ?
ਦੁੱਧ ਵੀਰੇ 17 ਲੀਟਰ।
17 ਲੀਟਰ।
ਹਾਂ ਵੀਰੇ।
ਫੁੱਲ ਗਾੜਾ ਹੋਊ ਹਨਾ?
ਪੂਰਾ ਫੁੱਲ ਗਾੜਾ ਦੁੱਧ, ਫੈਟ ਵੀ ਬਹੁਤ ਆ।
ਹਾਂ, ਅਡਰ ਕਮਾਲ ਦਾ, ਥਣ ਬਹੁਤ ਚੰਗਾ, ਕੱਦ ਵੱਡ ਫੁੱਲ ਆ, ਰਾਜੀ ਰੂਜੀ ਫੁੱਲ ਆ ਬਾਈ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਥਣ ਬੜਾ ਕਮਾਲ ਦਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਬਾਈ ਦੇ ਘਰ ਦੀ ਵੈੜ, ਦੁੱਧ ਦਾ ਰਿਕਾਰਡ ਚੰਗਾ। ਵੱਡੀ ਗੱਲ, ਗਰਮੀ ਬਿਲਕੁਲ ਨਹੀਂ ਮੰਨਦੀ ਤੇ ਫੈਂਡ ਫੂੰਡ ਆ ਜਿਹੜੀ ਕਰਮ ਵਾਲੀ ਦੀ ਫੁੱਲ ਬਾਕੀ ਚਮਕ ਚਮਕ ਚੰਗੀ ਆ, ਤੋਰਾ ਤਾਰਾ ਚੰਗਾ, ਫੇਸ ਬਿਊਟੀ ਵੀ ਚੰਗੀ ਆ।
ਇਧਰੋਂ ਆ ਜੀ ਪਿੱਛੋਂ।
ਥਣ ਦਾ ਸਾਈਜ਼ ਨੇੜੇ ਤੋਂ ਚੈੱਕ ਕਰਵਾਵਾਂਗੇ। ਥਣ ਬਹੁਤ ਚੰਗਾ ਲੱਗਾ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਬੰਨ ਲਾ ਬਾਈ। ਤੇ ਮੁੱਲ ਕੀ ਆ ਭਰਾ ਇਹਦਾ? ਮੁੱਲ ਕੀ ਆ ਵੀਰੇ?
ਮੁੱਲ ਵੀਰੇ 60,000 ਰੁਪਏ।
ਮਾਣ ਤਾਣ ਹੋ ਜੂ ਬਾਈ?
ਕਰ ਦਿਆਂਗੇ ਵੀਰੇ।
60,000 ਰੁਪਿਆ ਮੁੱਲ ਆ ਬਈ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਅਡਰ ਦੇਖੋ ਬਈ, ਅਡਰ ਕਮਾਲ ਦਾ, ਕੱਚੀ ਕੱਚੀ ਅੱਧਣ ਲੈਂਦੀ ਆ ਉਹਦੇ ਨਾਲ ਵਧੀਆ ਤਿਆਰ ਕਰ ਲਓ।
ਹਫਤਾ ਲੈਂਦੀ ਆ ਵੀਰੇ ਹਜੇ।
ਹਫਤੇ ਦੀ ਬਾਈ ਕੱਚੀ ਦੱਸਦਾ। ਢਿੱਲਾਂ ਢੁੱਲਾਂ ਬਾਈ ਬਹੁਤ ਪਈਆਂ ਨੇ, ਢਿੱਲਾਂ ਕੱਢ ਕੇ ਕਰਮ ਵਾਲੀ ਨੇ ਬਾਈ ਫੇਰ ਸੂਣਾ।
ਢਿੱਲ ਬਹੁਤ ਪਈ ਹੈ ਪਿੱਛੇ।
ਥਣ ਥੁਣ ਚੰਗਾ, ਚੰਗੀ ਆ ਵੈੜ ਬਾਈ। ਤੇ ਕਿਸੇ ਵੀਰ ਨੂੰ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।